ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਪਸ਼ੂ ਵਿਖਾਉਣੇ ਆ। 3 ਮੱਝਾਂ ਤੇ ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਤੇ 2 ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਚੋਂ ਇੱਕ ਸੂਈ ਆ ਤੇ ਇੱਕ ਗੱਭਣ ਆ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਤੇ ਨਾਮ ਦੱਸ ਦਿਓ ਕਰੀ ਆਪਣਾ
ਨਾਮ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
956827।
ਠੀਕ ਹੈ ਜੀ। ਤੇ ਅੱਜ ਫਿਰ 5?
ਹਾਂਜੀ, ਤਿੰਨ ਮੱਝਾਂ ਦੋ ਵੈੜਾਂ ਜੀ।
ਤੇ ਇੱਕੋ ਵੈੜ ਗੱਭਣ ਹੈ, ਬਾਕੀ ਸਾਰੀਆਂ ਸੂਈਆਂ ਨੇ।
ਬਾਕੀ ਸਾਰੀ ਸੂਈ। ਹਾਂਜੀ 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 ਹਾਂਜੀ।
ਤੇ ਪਹਿਲਾਂ ਗੱਭਣ ਹੀ ਵਿਖਾ ਦਈਏ, ਫਿਰ ਹੀ ਸੂਈਆਂ ਵਿਖਾਵਾਂਗੇ। ਤੇ ਸਾਹੀਵਾਲ ਗਾਂ ਆ ਜਿਹੜੀ ਆਹ ਵਾਲੀ ਤੁਹਾਨੂੰ ਦਿਖਾਉ।
ਪਿਓਰ ਸਾਹੀਵਾਲ ਵੀਰ ਜੀ, ਬੰਨ ਵਾਲੀ ਹੈ। ਬਾਕੀ ਆਹ ਵੇਖੋ, ਠੰਡੀ ਇੰਨੀ, ਇੱਧਰ ਵੇਖੋ, ਏਦਾਂ ਹੀ ਸਾਰਾ ਦਿਨ ਹੀ ਬੈਠੇ ਰਹੋ।
ਆਹ ਦੇਖ ਸਕਦੇ ਜੀ,
ਵੇਖ ਲਓ, ਅੱਗੇ ਕੈਮਰਾ ਮਾਰਦਾ ਖਲੋਤਾ ਤੇ ਨਹੀਂ ਆ, ਏਦਾਂ ਹੀ।
ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ।
ਦੂਜਾ ਸੂਆ ਵੱਛੀ ਦਾ, ਪਹਿਲਾਂ ਦੇ ਵਿੱਚ 14 ਕਿਲੋ ਦੁੱਧ ਚੋਇਆ ਵੱਛੀ ਨੇ।
ਠੀਕ ਹੈ ਜੀ।
ਹਾਂਜੀ, ਬਿਨਾਂ ਰੱਸੀ ਤੋਂ ਬਿਨਾਂ ਵੰਗੇ ਤੋਂ ਮਿਲੂਗੀ।
ਤੇ ਆਹ ਥਣ ਵੀ ਦੇਖ ਸਕਦੇ ਤੇ ਲਾਗੇ ਤੋਂ। ਕਿੰਨਾ ਦੁੱਧ ਕਹਿੰਦੇ ਚਵਾਇਆ ਇਹਨੇ?
14 ਲੀਟਰ ਵੀਰ ਜੀ ਪਹਿਲਾਂ ਨੇ ਚੋਇਆ।
ਠੀਕ ਆ। ਤਿਆਰ ਕੀ ਕਿੰਨਾ ਕੁ ਚਵਾਈ ਜਾਊਗੀ?
ਇਹ ਤਾਂ ਵੀਰ ਜੀ 14-15 ਕਿਲੋ ਚਵਾਊਗੀ। ਬਾਕੀ ਇਹ ਵੀ ਇਹਨੂੰ ਕਿਹੜੀ ਗਰਮੀ ਦੀ ਪਰਵਾਹ, ਵੱਧ ਵੀ ਚਵਾ ਸਕਦੀ ਆ।
ਠੀਕ ਆ।
ਦੂਜੀ ਗੱਲ ਇਹ ਦੁੱਧ ਇਹਦਾ ਮਹੀਆਂ ਦੇ ਬਰੋਬਰ ਆ।
ਨਾਲੇ ਇਹ ਆ ਕਿ ਸਾਂਭੀ ਸੁੰਭੀ ਚੰਗੀ ਆ।
ਹਾਂਜੀ ਹਾਂਜੀ। ਨਹੀਂ ਤੁਹਾਡੇ ਕੋਲ ਆਣ ਕੇ ਪੱਠੇ ਨਹੀਂ ਰਾਤ ਦੇ ਖਾਦੇ, ਬੜੀ ਬੜੀ ਵੈੜ।
ਠੀਕ ਹੈ ਜੀ।
ਹਾਂਜੀ, ਬਾਕੀ ਇਹ ਮਹੀਂ ਦਾ ਮੁਕਾਬਲਾ ਕਰੂਗੀ।
ਠੀਕ ਹੈ ਜੀ। ਹੈ ਜਿਹੜੀ ਸਾਹੀਵਾਲ ਆ ਤੇ ਹੈ ਠੰਡੀ ਧੀਰੀ ਆ, ਜਿਹੜੀ ਠੰਡੀ ਧੀਰੀ ਦਾ ਜਿਹੜਾ ਵਾਧਾ ਹੁੰਦਾ ਵਾ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਸਾਹੀਵਾਲ ਠੰਡੀ ਸੀਲ ਦੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਬਾਕੀ ਆਹ ਵੇਖੋ, ਫੇਰ ਬਹਿ ਜਾਓ, ਇਹਨੂੰ ਪਤਾ ਹੀ ਨਹੀਂ ਲੱਤ ਦਾ ਵੀ ਲੱਤ ਕਿੱਦਾਂ ਮਾਰਨੀ ਆ ਉਹ।
ਠੀਕ ਆ, ਠੀਕ ਆ।
ਆਹ ਵੇਖੋ, ਏਦਾਂ ਬੈਠੇ ਰਹੋ।
ਆਹ ਦੇਖ ਸਕਦੇ ਜੀ, ਭਾਵੇਂ ਅਜੇ ਢਿੱਲਾ ਢੁੱਲਾ ਹਵਾਨੇ ਚੰਗੀ ਆ ਵਾ, ਚੰਗੀ ਤਿਆਰ ਹੋਣੀ ਆ ਗਾਂ ਨੂੰ ਵੀ ਹਵਾਨਾ।
ਆਹ ਵੇਖੋ, ਇਹਦੇ ਹਿਲਦੀ ਨਹੀਂ ਤੇ। ਅਜੇ ਵੀਰ ਜੀ 8 ਤਰੀਕ ਨੂੰ ਤੇ 9 ਮਹੀਨੇ ਪੂਰੇ ਹੋਣੇ ਆ, ਤਰੀਕ ਉਹਨਾਂ ਲਿਖੀ ਘਰ ਵਾਲਿਆਂ।
ਅੱਛਾ, ਠੀਕ ਆ,
ਅਜੇ ਤੋਂ ਉੱਤੇ ਦਿਨ ਦਿਹਾੜੂ, ਦਿਨ ਇਹਨੇ 8-10 ਲੈਣੇ ਆ।
ਠੀਕ ਆ।
ਬਾਕੀ ਦੁੱਧ ਵੱਛੀ 15 ਕਿਲੋ ਦਊਗੀ।
ਤੇ ਮੁੱਲ ਫਿਰ?
ਮੁੱਲ ਤੇ ਵੀਰ ਜੀ ਭਾਵੇਂ 50,000 ਕਰ ਲਈਏ, ਇਹੀ ਵੱਛੀ ਆ।
ਅੱਛਾ, ਦੇਣੀ ਕਿੰਨੇ ਦੀ ਆ?
ਹਾਂਜੀ, 45 ਦੇ ਦਈਏ।
45 ਜਾਂ ਛੱਡ ਦਈਏ ਕੁਛ?
ਦੱਸੋ ਕਿੰਨੇ ਛੱਡੀਏ?
ਕਿੰਨੇ ਦੀ ਦਈਏ? 42 ਦੇ ਦਈਏ?
ਹਾਂ ਨਾ, 40,000 ਦੀ ਵੱਛੀ ਦੇਵਾਂਗੇ, 40,000 ਦੀ ਦੇਵਾਂਗੇ।
ਅੱਛਾ, 40,000 ਦੀ। ਇਹਦਾ ਇਹ ਆ ਕਿ ਇਹਦਾ ਠੰਡੀ ਸੀਲ ਦਾ ਮੁੱਲ ਆ ਜਿਹੜਾ।
ਠੰਡੀ ਸੀਲ ਦਾ ਮੁੱਲ ਆ। ਬਾਕੀ ਤੁਹਾਨੂੰ ਵੀ ਪਤਾ, ਚਲੋ ਕਹਿੰਦੇ ਆ ਬਹੁਤੀ ਸਿਫਤਾਂ ਕਰਨ ਦੀ ਲੋੜ ਨਹੀਂ ਆ, ਇਹ ਮਈਆਂ ਦੇ ਬਰਾਬਰ ਆ।
ਠੀਕ ਹੈ ਜੀ।
ਦੁੱਧ ਵੀ ਸੰਘਣਾ, ਨਸਲ ਲੱਭਦੀ ਘੱਟ ਆ, ਬੰਨ ਉੱਤੇ ਪਿਓਰ ਸਾਹੀਵਾਲ ਆ, ਧੋਣ ਵਾਲੀ ਵੱਛੀ ਆ।
ਹਾਂਜੀ ਹਾਂਜੀ। ਤੇ ਹੁਣ ਜਿਹੜੀ ਇੱਕ ਆਹ ਵਾਲੀ ਤਾਜ਼ੀ ਸੂਈ ਤੁਹਾਨੂੰ ਦਿਖਾਉਣ।
ਇਹ ਵੀਰ ਜੀ ਰਾਤ ਦੀ ਵੈੜ ਸੂਈ ਏ, ਮਗਰ ਵੀ ਤੇ ਵੱਛੀ ਏ, ਵੇਖੋ ਕਿੱਡੇ ਟੌਪ ਦੀ ਦਿੱਤੀ।
ਠੀਕ ਆ। ਮਗਰ ਇਹਦੇ ਆ ਉਹ ਕਾਲੀ ਵੱਛੀ ਆ, ਕੱਲ ਸ਼ਾਮਾਂ ਦੀ ਜਿਹੜੀ ਕਹਿੰਦੇ ਸੂਈ ਆ।
ਕੱਲ ਸ਼ਾਮ ਦੀ ਸੂਈ ਆ।
ਆਹ ਵੱਛੀ ਜੀ। ਤੇ ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ 20 ਕਿਲੋ ਦਊਗੀ। ਮੇਰੇ ਤੇਰੇ ਜਦੋਂ ਕੋਲ ਬੋਲਾ ਸਟਾਰਟਿੰਗ ਹੀ ਆ ਇਹਦੇ ਲਈ।
ਆਹ ਥਣ ਵੀ ਇਹਦੇ ਕੋਲ ਚੰਗਾ ਲੱਗਾ ਕਾਫੀ।
ਤੇ ਵੀਰ ਜੀ ਕੋਈ ਰੱਸੀ ਵੰਗਾ ਵੀ ਨਹੀਂ ਪਾਉਣਾ, ਇਦਾਂ ਜੋ ਭਾਵੇਂ ਰੱਸੀ ਬਣਾ ਪਾਓ, ਹੀ ਨਹੀਂ ਠੰਡੀ ਆ।
ਠੀਕ ਆ।
ਹਾਂਜੀ,
20 ਦੇ ਲਾਗੇ ਦੁੱਧ ਜਿਹੜਾ ਕਹਿੰਦੇ ਕਿ ਇਹ ਵੀ ਚਵਾਈ ਜਾਊਗੀ।
ਹੁਣ ਹੀ ਹੋਊਗਾ ਤੇ 13-14 ਕਿਲੋ ਬੋਲਾ ਹੀ ਕਾਹਦੀ ਸੂਈ ਥੱਲੇ।
ਬਾਕੀ ਥਣ ਵੀ ਚੰਗਾ ਦੂਰ ਦੂਰ ਜਿਹੜਾ ਲੱਗਾ ਇਹਦੇ। ਇਹ ਆ ਕਿ ਤਾਜ਼ੀ ਸੂਈ ਆ, ਬਾਕੀ ਕੋਈ ਲੱਪੇ ਲੁੱਪੇ ਚ ਨਹੀਂ ਆ।
ਆਓ ਜੀ,
ਲੈ ਜਾਓ।
ਦੇਖੋ ਥਣ ਕਿਦਾਂ ਦਾ ਵੈੜ ਨੂੰ ਲੱਗਾ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਦਾ 60,000 ਜੇ।
ਅੱਛਾ, ਤੇ ਇਹ ਕਿੰਨੇ ਦੀ ਦੇ ਦੇਣੀ ਹੈ?
ਹਾਂਜੀ, 55,000 ਦੀ ਦੇਵਾਂਗੇ।
55,000 ਦੀ।
ਹਾਂਜੀ, ਕਰ ਦਾਂਗੇ, ਜਿੰਨੀ ਕੋ ਕਰ ਦਿੰਦੇ ਆ।
ਕਰਨੀ ਵਿੱਚ ਛੋਟ ਛਾਟ ਕਿੰਨੀ ਕਰ ਦੋਗੇ? 52 ਦੇ ਦਈਏ?
ਹਾਂ ਨਾ, ਪੂਰੇ 50,000 ਦੀ ਵੱਛੀ ਲੈ ਜਾਓ।
ਅੱਛਾ, 50 ਦੀ ਦੇ ਦੇਣੀ ਹੈ ਵੀ।
ਹਾਂਜੀ,
ਬਾਕੀ ਤਾਜ਼ੀ ਸੂਈ ਆ ਤੇ ਥਣ ਇਹਦੇ ਦੇਖ ਸਕਦੇ ਬਿਲਕੁਲ ਦੂਰ ਦੂਰ ਜਿਹੜਾ ਥਣ ਆ, ਚੰਗੇ ਗੈਪ ਤੇ। ਠੀਕ ਆ।
ਆ ਵੀਰ ਜੀ ਮਲੇਰ ਮਹੀਂ ਸੂਈ ਹੈ ਤੇ ਅੱਗੇ ਨਾ ਬੱਚਾ ਬੰਨਦਾ ਸੀ, ਉਹ ਰੱਸੀ ਪਾ ਦੀ ਤੇ ਬੱਚਾ ਇਹਨੇ ਸਿੰਗ ਜੜਾ ਕੇ ਮਾਰਤਾ, ਉਹ ਬੱਚਾ ਵੀ ਪਿਆ ਜੀ।
ਅੱਛਾ, ਠੀਕ ਹੈ।
ਬਾਕੀ ਪ੍ਰੋਪਰ ਜੇਰ ਪਾਈ ਹੋਊਗੀ, ਜੇਰ ਦੀ ਵੀਡੀਓ ਸਾਡੇ ਕੋਲ ਕੋਈ ਮੰਗਾ ਲੇ।
ਅੱਛਾ,
ਬਹੁਤ ਚੰਗੀ ਮਹੀਂ, ਚਲੋ ਅਸੀਂ ਮਹੀਂ ਬੜੇ ਰੁਪਈਆਂ ਦੀ ਲਈ ਸੀ। ਬਾਕੀ ਮਹੀਂ ਦਾ ਰਿਕਾਰਡ ਵੀ ਬੜਾ, 13-14 ਕਿਲੋ ਦੁੱਧ ਦਿੰਦੀ ਆ, ਵੱਡੀ ਮਹੀਂ ਆ।
ਹਾਂਜੀ ਹਾਂਜੀ, ਠੀਕ ਹੈ।
ਉਹ ਬੱਚਾ ਖਾਦੇ ਨੇ ਸਿੰਗ ਜੜਾ ਕੇ ਨਾ ਮਾਰ ਛੱਡਿਆ,
ਹਾਂ ਦੇਖ ਸਕਦੇ ਜੇ ਤਾਜ਼ਾ ਹੀ ਬੱਚਾ ਵਾ।
ਰਾਹ ਸੂਈ ਆ।
ਆਹ ਦੇਖ ਸਕਦੇ ਅੱਜ ਹੀ ਸੂਈ ਆ ਤੇ ਉਦੋਂ ਹੀ ਬੱਚਾ ਮਰ ਗਿਆ ਵਾ ਜਿਹੜਾ ਇਹਦਾ। ਅਜੇ ਤਾਜ਼ੇ ਹੀ ਖੋਰੇ ਆ, ਦੇਖ ਸਕਦੇ ਬਿਲਕੁਲ ਤਾਜ਼ਾ ਬੱਚਾ ਹੈ ਜਿਹੜਾ ਅਜੇ। ਤੇ ਤੋਰ ਦੋ ਫਿਰ ਇਹਨੂੰ।
ਬਾਕੀ ਵੀਰ ਜੀ ਠੰਡੀ ਬੜੀ, ਭੂਸ਼ੀ ਬਣਾਉਂਦੇ ਲੱਗੇ, ਇੱਦਾਂ ਸਵੇਰੇ ਚੋਲੀ ਸੀ। ਆਵਾਜ਼ ਵੀ ਬਹੁਤ ਚੰਗਾ ਵਾ।
ਬੂਸ਼ੀ ਜਿਹੜੀ ਕਹਿੰਦੇ ਕਿ ਇਹਦੀ ਬਣਾ ਦਿਆਂਗੇ।
ਹਨਾ, ਉਹ ਬੱਚੇ ਭੱਜ ਭੱਜ ਜਾਂਦੀ, ਭੂਸ਼ੀ ਬਣਾ ਦਿੰਦੇ ਆ।
ਬਾਕੀ ਇਹ ਆ ਕਿ ਚਵਾਈ ਜਿਹੜੀ ਇਹਦੀ ਹੁਣ ਹੋਈ ਆ, ਕੋਈ ਵੀਰ ਉਸ ਹਿਸਾਬ ਨਾਲ ਹਵਾਨਾ ਵੇਖੇ ਤਾਂ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਚ ਉਤਰਾ ਜਿਹੜੀ ਚੰਗੀ ਆ, ਭਾਰੇ ਪੱਲੇ ਦੀ ਮੱਝ ਆ।
ਪਿਓਰ ਡੇਅਰੀ ਵਾਲੀ ਮਹੀਂ ਆ,
ਉਤਰਾ ਚਲੋ ਹੁਣ ਤੇ ਸੂਈ ਆ ਤਾਜੀ ਤੇ ਲੱਪੇ ਲੁੱਪੇ 'ਚ ਆ।
ਲੱਪਾ ਲੁੱਪਾ ਲਾਇਆ ਤਾਜੀ ਸੂਈ ਸਵੇਰੇ।
ਤੇ ਆ ਬੱਚਾ ਕਾਫੀ ਪਲਿਆ ਜਿਹੜਾ ਇਹਨੇ ਦਿੱਤਾ ਵਾ ਤੇ ਬੱਚਾ ਜਿਹੜਾ ਇਹਦਾ ਮਰ ਗਿਆ ਵਾ ਹੁਣ। ਤੇ ਕਿੰਨਾ ਫਿਰ ਉਤਰਾ ਦੁੱਧ ਵਿੱਚ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ 13-14 ਕਿਲੋ ਦਿੰਦੀ, ਲਾਗੋਂ ਬੰਦੇ ਸੱਜਣਾ ਕੋਲ ਆਈ ਆ। ਆ ਪਿਛਲੀ ਤੋਂ ਪਿਛਲੀ ਵੀਡੀਓ 'ਚ 80,000 ਦੀ ਮਹੀਂ ਪਾਈ, 78,000 ਦਾ ਸੌਦਾ ਵੀ ਹੋਇਆ ਸੀ।
ਅੱਛਾ,
ਉਹ ਵੀਰਾਂ ਨੇ ਨਾ ਮੁੜ ਕੇ ਇਹ ਗੱਲੋਂ ਗੱਲ ਰਹਿ ਗਈ, ਉਹਦੇ ਵੀ ਘਲਾ ਦੋ ਤੇ ਘਰੋਂ ਪੈਸੇ ਲੈ ਜਿਓ।
ਠੀਕ ਆ,
ਹਾਂਜੀ, ਇਹ ਗੱਲੋਂ ਗੱਲ ਰਹਿ ਗਈ ਸੀ। ਬਾਕੀ ਕੋਈ ਮਹੀਂ ਦੀ ਕਮੀ ਪੇਸ਼ੀ ਨਹੀਂ, ਜਿਹੜਾ ਮਰਜ਼ੀ ਲੈ ਜੇ।
ਠੀਕ ਆ।
ਹਾਂਜੀ,
ਤੇ ਇਹ ਆ ਵੀ ਹੈ ਇਹ ਸੱਜਰ ਸੂਈ ਆ।
ਹਾਂਜੀ।
ਤੇ ਸਾਰਾ ਸੂਆ ਜਿਹੜਾ ਅਜੇ ਇਹਨੇ ਦੇਣਾ ਤੇ ਰੇਟ ਇਹਦਾ ਨੋਰਮਲ ਹੋ ਜਾਣਾ ਵਾ ਅੱਜ।
ਦੇਣਾ ਨਾਰਮਲ।
ਕਿੰਨਾ ਰੇਟ ਫਿਰ ਪਾ ਦੇ?
ਹੁਣ ਵੀਰ ਜੀ 65,000 ਦੀ ਮਹੀਂ ਦੇ ਦਾਂਗੇ।
65,000 ਦੀ। ਕਰ ਦੋਗੇ ਵਿੱਚ ਮਾਣ ਤਾਨ?
ਹਾਂਜੀ। ਹਾਂ ਨਾ ਵੀਰ ਜੀ, 60,000 ਦੀ ਮਹੀਂ ਦੇਣੀ ਆ, ਘਾਟੇ ਨਾਲ ਮਹੀਂ ਦੇਣ ਡਏ ਆ।
ਠੀਕ ਆ।
ਉਦੋਂ 78,000 ਦੀ ਮਹੀਂ ਵੇਚੀ ਸੀ। ਤੇ ਚਲੋ ਬੱਚਾ ਮਰਿਆ ਤਾਂ ਇਹਨੇ ਘਰ ਜਣੀ ਘਰ ਕਿਤੇ ਜਾ ਕੇ ਮਰ ਜਾਂਦਾ।
ਠੀਕ ਆ।
ਤੇ ਬੱਚਾ ਇਹਨੇ ਸਿੰਗ ਕੜੀ ਜਿਹੜਾ ਬੰਨਤਾ ਤੇ ਇਹਨੇ ਮਾਰਤਾ।
ਹਾਂਜੀ ਹਾਂਜੀ। ਠੀਕ ਆ।
ਪੂਰੀ ਜੇਰ ਮਹੀਂ ਨੇ ਪਾਈ ਆ, ਸਹੀ ਸਲਾਮਤ ਮਹੀਂ ਸੂਈ ਆ।
ਠੀਕ ਆ।
ਹਾਂਜੀ।
ਚਲੋ ਬਾਕੀ ਕਈ ਵਾਰੀ ਕੁਦਰਤੀ ਕਈ ਚੀਜ਼ਾਂ ਹੋ ਜਾਂਦੀਆਂ ਵਾ। ਤੇ
ਅੱਗੇ ਪਤਾ ਉਹ ਵੇਖੋ ਬੱਚੇ ਦੇ ਉਦਾਂ ਹੀ ਧੌਣ ਖਿੱਚਦੀ।
ਆ ਦੇਖ ਸਕਦੇ ਜੇ ਉਤਰਾ ਹੀ ਆ ਜੋ ਵੀ ਆ ਸਾਰਾ ਕੁਛ।
ਪੂਰਾ ਬੱਚਾ ਸੀ।
ਬਿਲਕੁਲ ਕੂਲਾ ਬੱਚਾ ਹੈ ਜਿਹੜਾ ਜੀ। ਠੀਕ ਆ, ਤੇ ਬਾਕੀ ਤਾਜੀ ਸੂਈ ਆ। ਕੋਈ ਵੀਰ ਫੋਨ ਲਾਵੇ ਇੱਕ ਵਾਰੀ ਜ਼ਰੂਰ। ਤੇ ਉਤਰਾ ਹੈ ਦੁੱਧ ਵਾਲੀ ਆ, ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਵਾ। ਤੇ ਬੂਸ਼ੀ ਜਿਹੜੀ ਕਹਿੰਦੇ ਕਿ ਬਣਾ ਦਿਆਂਗੇ। ਤੇ ਹੁਣ ਆ ਬੱਚੇ ਤੋਂ ਬਿਨਾਂ ਜੇ?
ਹਾਂਜੀ ਵੀਰ ਜੀ।
ਇਹਦੇ ਕੋਲ ਕਿੰਨਾ ਦੁੱਧ?
ਦੁੱਧ ਵੀਰ ਜੀ ਸਾਨੂੰ 7 ਕਿਲੋ 6 ਕਿਲੋ ਕਰਕੇ ਦੇਣੀ ਹੈ।
ਠੀਕ ਹੈ ਜੀ।
ਦੁੱਧ 7 ਦਾ ਵੀ 8 ਹੋਊ, 6 ਕਿਲੋ ਕਰਕੇ ਦੇਣੀ ਹੋਣੀ ਹੈ ਜਾਈਏ।
ਤੋਰ ਦੋ ਫਿਰ ਇਹਨੂੰ।
ਵੱਡੀ ਝੋਟੀ ਆ। ਖਾਣ ਬਹੁਤ ਚੰਗਾ ਲੱਗਾ।
ਥਣ ਵੀ ਚੰਗਾ ਲੱਗਾ ਜਿਹੜਾ ਇਹਦੇ ਕੋਲ। ਤੇ ਮੁੱਲ ਵੀਰ ਜੀ ਫਿਰ ਇਹਦਾ?
ਇਹਦਾ ਮੁੱਲ ਵੀਰ ਜੀ ਫੰਡਰ ਵਾਲਾ ਹੀ ਆ।
ਕਿੰਨਾ?
45,000।
45,000 ਆ।
ਉਹ ਇਹਨਾਂ ਦੀ ਉੱਦਾਂ ਮਹੀਂ ਆ, ਵੱਡੀ ਮਹੀਂ ਆ।
ਤੇ ਛੋਟ ਛਾਟ ਕਰਨੀ ਵਿੱਚੋਂ?
ਕਰ ਦਾਂਗੇ।
ਕਿੰਨੀ?
ਦੱਸੋ ਕਿੰਨੀ ਕਰੀਏ?
42 ਦੇ ਦਈਏ?
40,000 ਦੀ ਦੇ ਦਾਂਗੇ।
ਅੱਛਾ, 40,000 ਦੀ।
40,000 ਦੀ ਜਿਹੜਾ ਮਰਜ਼ੀ ਲੈ ਜੇ।
ਠੀਕ ਹੈ ਜੀ।
ਬਾਕੀ ਮਹੀਂ ਵੇਖੋ ਚੰਗੀ ਏ, ਕਿੱਡੀ ਕਾਲੀ ਸ਼ਾਹ ਕਰਨ ਮਹੀਂ ਆ।
ਤੇ ਹੁਣ ਜਿਹੜੀ ਇੱਕ ਆਹ ਨੀਲੀ ਦੀ ਮੱਝ ਜੇ?
ਇਹਦਾ ਬੱਚਾ ਨਹੀਂ, 8 ਕਿਲੋ ਦੁੱਧ ਥੱਲੇ ਹੋਊਗਾ ਵੀਰ ਜੀ।
ਤੋਰ ਦੋ ਫਿਰ।
ਦੋ ਤੇ ਤਿੰਨ ਟਾਈਮ ਕੋਈ ਚੋਵੇ ਸਾਡੇ ਘਰੇ।
ਠੀਕ ਹੈ ਜੀ। ਬੱਚਾ ਨਹੀਂ ਹੈਗਾ ਤੇ 7-8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਪਿਓਰ ਨੀਲੀ ਦੀ ਹੈ।
ਤੇ ਇਹਦਾ ਫਿਰ ਮੁੱਲ?
ਇਹਦਾ 48,000।
48,000 ਆ।
ਹਾਂਜੀ।
ਤੇ ਦੇਣੀ ਕਿੰਨੇ ਦੀ ਆ ਇਹ?
45,000 ਦੀ।
45 ਦੀ।
ਹਾਂਜੀ।
ਚਲੋ ਬਾਕੀ ਮੌਕੇ ਤੇ ਹੋਰ ਕਰ ਦਿਓ।
ਹੋਰ ਹਜ਼ਾਰ ਛੱਡ ਦਾਂਗੇ, 44,000 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ।
ਬਾਕੀ ਜੋ ਕੁਛ ਵੀ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਤੇ ਆਪਣੀ ਜ਼ਿੰਮੇਵਾਰੀ ਤੇ ਪੁੱਛ ਲਓ। ਕੋਈ ਦੋ ਟਾਈਮ ਚੋ ਕੇ ਲੈ ਲੇ, ਕੋਈ ਤਿੰਨ ਟਾਈਮ ਚੋ ਲੇ, ਆਪਣੀ ਤਸੱਲੀ ਕਰਕੇ ਹੀ ਅਗਲੇ ਦੇ ਕਿੱਲੇ ਤੋਂ ਪਸ਼ੂ ਖੋਲਿਆ ਕਰੋ ਜੀ।